ਸਾਡੇ ਵੀਰ।
ਲੋ ਜੀ, ਟੂਰਨਾਮੈਂਟ ਹੋ ਗਿਆ ਸਟਾਰਟ ਆਪਣਾ।
ਨਾਲ ਜੁੜੇ ਹੈ, ਪਿਛਲੇ 4-5 ਮਹੀਨਿਆਂ ਤੋਂ ਮਿਹਨਤ ਕੀਤੀ ਹੈ ਤੇ ਅੱਜ ਮਿਹਨਤ ਨੇ ਰੰਗ ਭਾਗ ਲਾਏ ਹੈ।
ਸਾਰੀਆਂ ਤਿਆਰੀਆਂ ਪੂਰੀਆਂ। ਗਰਾਊਂਡ ਵੀ ਬਹੁਤ ਸੋਹਣਾ, ਬਹੁਤ ਵਧੀਆ।
ਜਿਹੜਾ ਮੇਲਾ ਹੋ ਰਿਹਾ ਹੈ, ਐਨ ਮੇਰੇ ਵੀਰੋ, ਧੰਨਵਾਦ ਹੈ ਸਾਰੇ।
ਸਾਡੇ ਕਮੈਂਟੇਟਰ।
ਜੀ।
ਹਾਂਜੀ।
ਹੁੰਮ ਹੁਮਾ ਕੇ ਸਾਰੇ ਪਹੁੰਚੋ।
ਪਹੁੰਚੋ ਜੀ, ਪਹੁੰਚੋ।
ਟੂਰਨਾਮੈਂਟ ਪਰ ਰੌਣਕ ਵਧਾਓ ਜੀ।
ਸਹੀ ਹੈ ਜੀ। ਇਹ ਕਮੈਂਟੇਟਰ ਸਾਡਾ ਬਹੁਤ ਮਸ਼ਹੂਰ ਆ, ਸਾਰੇ ਟੂਰਨਾਮੈਂਟ ਤੇ ਹੁੰਦਾ ਹੈ ਬਾਈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਜੋ ਕਬੱਡੀ ਕੱਪ ਕਰਾ ਰਹੇ ਹਾਂ, ਅੱਜ ਉਹ ਦਿਨ ਆ ਗਿਆ।
ਵਾਹਿਗੁਰੂ ਜੀ। ਵਾਹਿਗੁਰੂ ਜੀ ਕੀ ਫਤਿਹ।
ਮਹੀਨਾ ਹੀ ਹੋ ਗਿਆ ਤਕਰੀਬਨ ਸਾਨੂੰ ਲੱਗਿਆਂ ਨੂੰ। ਇੱਕ ਮਹੀਨੇ ਬਾਅਦ ਅੱਜ ਮਾੜਾ ਜਿਹਾ ਸੁੱਖ ਦਾ ਸਾਹ ਲੈਣਾ, ਕਿਉਂਕਿ ਤਿਆਰੀਆਂ ਕਰਨੀਆਂ ਸੌਖੀਆਂ ਨਹੀਂ ਹੈਗੀਆਂ, ਪਰਮਿਸ਼ਨਾਂ ਲੈਣੀਆਂ ਸੌਖੀਆਂ ਨਹੀਂ ਹੈਗੀਆਂ। ਤੇ ਦਿਖਾਉਂਦੇ ਤੁਹਾਨੂੰ ਅੱਜ ਮੈਚ ਇੱਥੇ ਦੇ ਕਿਵੇਂ ਹੁੰਦੇ, ਛੇ ਟੀਮਾਂ ਦੇ ਮੁਕਾਬਲੇ ਹੋਣੇ ਆ ਤੇ ਬਹੁਤ ਸੋਹਣੇ ਮੁਕਾਬਲੇ ਆ। ਲੋ ਜੀ, ਸੰਗਤ, ਦਰਸ਼ਕ ਆਉਣੇ ਸ਼ੁਰੂ ਹੋ ਗਏ ਆ। ਉਹ ਪਾਸੇ ਨੂੰ ਐਂਟਰੀ ਪਰਲੀ ਸਾਈਡ ਤੋਂ, ਉੱਧਰਲੀ ਸਾਈਡ ਤੋਂ, ਤੇ ਆਹ ਸਾਹਮਣੇ ਗਰਾਊਂਡ ਹੈ ਇੱਧਰ ਜੀ। ਕੜ੍ਹੀ ਚੌਲਾਂ ਦਾ ਲੰਗਰ ਚੱਲ ਰਿਹਾ ਇੱਧਰ ਤੇ ਛਬੀਲ ਦੂਜੀ ਸਾਈਡ ਲਾਈ ਹੋਈ ਹੈ। ਆਹ ਵਧੀਆ ਕਰਿਆ ਹੋਇਆ, ਥੋੜ੍ਹਾ ਡਿਵਾਈਡ ਕਰਿਆ, ਥੋੜ੍ਹਾ ਫਰਕ ਰੱਖਿਆ ਹੋਇਆ, ਨਹੀਂ ਇੱਕ ਜਗ੍ਹਾ ਰਸ਼ ਪੈ ਜਾਂਦਾ ਜੀ। ਪਹਿਲਾਂ ਮੁੰਡੇ 20 ਸਾਲੇ ਖੇਲਣ ਲੱਗੇ ਆ, 20 ਸਾਲਾਂ ਦੇ। ਲੋ ਜੀ, ਪਹਿਲਾ ਮੈਚ ਸਟਾਰਟ ਹੋ ਰਿਹਾ।
ਪਰ ਚੱਲੇ ਕਬੱਡੀਆਂ ਪਾਉਣ ਲੋਕੋ। ਆਓ ਫੈਲਾਈਆਂ ਹੋਈਆਂ ਬਾਹਾਂ, ਇੱਕ ਪਾਸੇ ਲੱਕੀ ਲੱਗਾ ਹੋਇਆ। ਆਓ ਬਲਜੀਤ, ਆਓ ਬਲਜੀਤ, ਪਰ ਵੇਖਾਂ ਵੀ ਗੱਲ ਵੱਖਰੀ ਹੈ, ਪੁਆਇੰਟ।
ਵਿਸ਼ਾਲ, ਵਿਸ਼ਾਲ।
ਪਰ ਸਾਹਮਣੇ ਵੇਖਾਂਗੇ ਵੀ ਚਾਰਾਂ ਦੀ ਲੱਗੀ ਹੋਈ ਚੈਨ ਵੀ ਕਿਹੜਾ ਖਿਡਾਰੀ ਕਹਿੰਦੇ ਬੱਲੇ ਬੱਲੇ ਕਰਵਾਉਂਦਾ। ਆਓ ਸਾਹਮਣੇ ਕਹਿੰਦੇ ਮੇਰੇ ਵੀਰੋ, ਆਹ ਮੁੰਡਾ ਸ਼ਾਹਪੁਰੀਆ ਭਲਵਾਨ ਹੈ ਮੇਰੇ ਵੀਰੋ।
ਡਬਲ ਟੱਚ।
ਗੱਲਾਂ ਕਹਿੰਦੇ ਮੁੰਡੇ ਨੇ ਐਨ ਸਿਰਾ ਕਰਾਇਆ ਹੋਇਆ ਹੈ। ਲਾ ਅਗਲੀ ਕਬੱਡੀ ਪਾਉਣ ਲਈ ਸੁੱਖਾ ਬੰਗਾ ਹੋਇਆ ਹੈ। ਲਓ, ਇੱਕ ਸੁੱਖਾ ਭੰਡਾਲ ਦੋਨਾਂ ਵਾਲਾ ਇਹਦਾ ਇਹ ਪੱਕੇ ਤੌਰ ਤੇ ਜਾ ਵਸਿਆ ਤੇ ਆਹ ਸੁੱਖੇ ਨੇ ਕਹਿੰਦੇ ਪਿਛਲੇ ਮੈਚ ਵਿੱਚ ਬੱਲੇ ਬੱਲੇ ਕਰਾ ਦਿੱਤੀ ਹੈ। ਲਓ, ਪੈ ਗਿਆ ਕਹਿੰਦੇ ਵੀ ਜਿਵੇਂ ਬਰਾਤੀ ਕਹਿੰਦੇ ਸਿਰ ਸਿਰ ਜਲੇਬੀਆਂ ਤੇ ਪਕੌੜੇ ਟੁੱਟ ਕੇ ਪੈ ਜਾਂਦੇ ਆ।
ਡਬਲ ਟੱਚ।
ਆਹ ਵੇਖੋ ਸਾਹਮਣੇ ਸੁੱਖਾ ਬੰਗਾ ਆਪਣੀ ਟੀਮ ਦੇ ਵਾਸਤੇ ਲੱਖਾਂ ਦੇ ਅੰਕ ਦਾ ਵਾਧਾ ਕਰਦਾ ਹੋਇਆ ਤੇ ਰਿਸ਼ਪਾਲ ਤੇ ਗੱਲ ਕਰੇਗਾ ਧਰਮਕੋਟੀਆ। ਲਓ ਸਾਹਮਣੇ ਕਹਿੰਦੇ ਰਿਸ਼ਪਾਲ ਦੀ ਕਹਿੰਦੇ ਕਬੱਡੀ ਪੈ ਰਹੀ ਹੈ, ਚਾਰਾਂ ਦੀ ਲੱਗੀ ਹੋਈ ਚੈਨ ਹੈ। ਐਨ ਮੇਰੇ ਵੀਰੋ ਦੇਖਦੇ ਵੀ ਕਿਹੜਾ ਖਿਡਾਰੀ ਕਹਿੰਦੇ ਬੱਲੇ ਬੱਲੇ ਕਰਵਾਉਂਦਾ ਹੈ। ਖਚਾ ਖਚ ਭਰਿਆ ਮੈਦਾਨ ਹੈ। ਆਹ ਰੰਗਲੇ ਪੰਜਾਬ ਦੀ ਅੱਜ ਜਵਾਨੀ ਖੇਡਦੀ ਨਜ਼ਰ ਆ ਰਹੀ ਹੈ। ਪਰ ਉਧਰਲੇ ਪਾਸੇ ਪੁਆਇੰਟ ਜਿਹੜਾ ਮੇਰੇ ਵੀਰੋ ਰੇਡਰ ਦੇ ਹਿੱਸੇ ਆਇਆ ਹੈ। ਖੇਡ ਦੇ ਮੈਦਾਨ ਅੰਦਰ ਵੇਖਾਂਗੇ। ਅਬਰਾਰ ਬੱਗਾ ਕਹਿੰਦੇ ਆਇਆ, ਆਹ ਮੁੰਡਾ ਕਹਿੰਦੇ ਪਾਕਿਸਤਾਨ ਤੋਂ ਆਇਆ ਮੇਰੇ ਵੀਰੋ, ਤੇ ਚਰਚੇ ਕਹਿੰਦੇ ਯੂਰਪ ਦੇ ਵਿੱਚ ਹੁੰਦੇ ਆ। ਆਹ ਗੱਭਰੂ ਦੀ ਕਹਿੰਦੇ ਦੁਨੀਆ ਦੀਵਾਨੀ ਹੈ, ਪਰ ਜਿਹੜਾ ਕਹਿੰਦੇ ਰੇਡ ਪਾ ਰਿਹਾ, ਇਹ ਕਹਿੰਦੇ ਕੈਨੇਡਾ ਤੋਂ ਐਨ ਮੇਰੇ ਵੀਰੋ ਸਪੈਸ਼ਲ ਸੱਦਿਆ ਹੋਇਆ ਹੈ ਤੇ ਚਰਚੇ ਹੁੰਦੇ ਆ ਕਹਿੰਦੇ ਗੱਭਰੂ ਨੌਜਵਾਨ ਦੇ। ਆਓ ਸਾਹਮਣੇ ਵੇਖਿਆ ਉਧਰਲੇ ਪਾਸੇ ਆਓ ਸਾਹਮਣੇ, ਵਾਹ ਨੌਜਵਾਨ, ਐਨ ਕਮਾਲ ਕਰ ਦਿੱਤੀ ਹੈ ਇੱਕ ਤਗੜੀ ਰੇਡ ਤੇ ਕੈਰੀ ਔਨ ਬੱਬੂ ਜੀ। ਮੇਰੀ ਬੇਨਤੀ ਹੈ ਆਪਾਂ ਗਰਾਊਂਡ ਵਿੱਚ ਮੂਵ ਸਪਰੇ ਪਹੁੰਚਾ ਦਈਏ, ਮੇਰੀ ਬੇਨਤੀ ਹੈ ਮੂਵ ਸਪਰੇ ਪਹੁੰਚਾ ਦਿਓ ਗਰਾਊਂਡ ਵਿੱਚ। ਇਧਰਲੇ ਪਾਸੇ ਅਗਲੀ ਕਬੱਡੀ ਫੇਰ ਸੁੱਖਾ ਬੱਗਾ ਪਾਉਣ ਵਾਸਤੇ ਵਧਦਾ ਹੋਇਆ ਕਿ ਪੱਟਾਂ ਦੇ ਨਾਲ ਪੱਟ ਨਹੀਂ ਖਹਿੰਦੇ, ਉਹ ਡੌਲਿਆਂ ਨੂੰ ਜਦੋਂ ਹੱਥ ਨਾ ਪੈਂਦੇ, ਉਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ, ਉਹ ਗਜ ਗਜ ਚੌੜੀਆਂ ਛਾਤੀਆਂ ਵਾਲੇ। ਆਹ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ ਵੀ ਗੱਜ ਗੱਜ।
ਲੋ ਜੀ, ਪਹਿਲਾ ਮੈਚ ਸੰਪੰਨ ਹੋਇਆ ਪੂਰਾ। ਪਹਿਲੇ ਮੈਚ ਤੋਂ ਬਾਅਦ ਲੋਕਾਂ ਨੂੰ ਪਿਆਸ ਲੱਗੀ ਪਾਣੀ ਦੀ, ਗਰਮੀ ਵਾਹਵਾ ਅੱਜ ਯਾਰ। ਆਹ ਛਬੀਲ ਤੇ ਭੀੜ ਦੇਖੋ ਕਿੰਨੀ ਐ ਇੱਧਰ। ਆ ਗਏ ਸਾਰੇ, ਤਰੀਨੋ ਵਾਲੇ ਵੀ ਆ ਗਏ, ਕਰਮੋਨੇ ਵਾਲੇ ਵੀ ਆ ਗਏ ਆਪਣੇ ਵੀਰ ਸਾਰੇ। ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ ਪਹੁੰਚਣ ਤੇ। ਹਾਂ। ਚਲੋ ਆ ਜਾਓ। ਲੋ ਜੀ, ਆਹ ਮੁੰਡਾ ਹੈਪੀ ਇੱਧਰ, ਹਾਂ। ਹਾਂ, ਤਰੀਨੋ ਤੋਂ, ਤਰੀਨੋ ਤੋਂ। ਹਾਂ, ਆ ਗਿਆ ਮੈਂ।
ਨੇ ਆਪਣੀ ਪਹਿਲੀ ਕਬੱਡੀ ਪਾਈ ਸੀ ਤੇ ਪਹਿਲਾ ਪੁਆਇੰਟ ਇਹਨੇ ਹਾਸਲ ਕੀਤਾ ਸੀ। ਇਹ ਹਿੰਦ ਸਿੱਧ ਕੋਹੇ ਵਾਲਾ ਕਬੱਡੀ ਪਾਉਣ ਵਾਸਤੇ ਵਧਦਾ ਹੋਇਆ। ਜਾਫੀ ਚਾਰ ਨੇ ਤੇ ਚਾਰਾਂ ਵਿੱਚ ਟਾਈਮ ਜੱਫਾ ਜਿਹੜਾ ਸਮਾਂ ਦੱਸੇਗਾ ਵਿਸ਼ਾਲ ਚੱਕ ਦੇ। ਲਓ ਸਾਹਮਣੇ ਕਹਿੰਦੇ ਹਿੰਦ ਬਾਈ ਦੇਖ ਲੈ ਚਾਰ ਚੁਫੇਰੇ, ਪ੍ਰੀਤ ਬਾਈ ਦੇਖ ਲੈ ਵੀ ਲੋਕ ਆਨੰਦ ਲੈਣ ਨੂੰ ਆਏ ਹੋਏ ਨੇ। ਐਨ ਸਰਾਰ ਬੰਨ੍ਹਿਆ ਹੋਇਆ ਮੇਰੇ ਵੀਰੋ ਅੱਜ ਦੇ ਮੇਲੇ ਦਾ। ਬੱਬੂ ਬਾਈ ਕੈਰੀ ਔਨ। ਇਧਰਲੇ ਪਾਸੇ ਕਹਿੰਦੇ ਵੀ ਪੁਆਇੰਟ ਰੇਡਰ ਦਾ, ਪੁਆਇੰਟ ਸ਼ਾਹਜਹਾਨ ਦਾ, ਉਂਗਲ ਖੜ੍ਹੀ ਹੈ ਨੌਜਵਾਨ ਦੀ।
ਉਹ ਵੀ ਸਾਰੇ ਆਪਣੇ ਵੀਰ ਇਹ ਅੱਜ ਤੋਂ 4-5 ਸਾਲ ਪਹਿਲਾਂ ਅਸੀਂ ਇਕੱਠੇ ਹੀ ਰਹਿੰਦੇ ਹੁੰਦੇ ਸੀ ਸਾਰੇ, ਤੇ ਅੱਜ ਮਿਲੇ ਟੂਰਨਾਮੈਂਟ ਤੇ, ਆਪਣੇ ਸੱਦੇ ਤੇ ਪਹੁੰਚੇ ਮੇਰੇ ਵੀਰ, ਬਹੁਤ ਧੰਨਵਾਦ ਇਹਨਾਂ ਦਾ। ਆਹ ਦੇਖੋ ਲੁੱਦੜ ਸਾਹਿਬ, ਆਪਣੇ ਛੋਟੇ ਲੁੱਦੜ। ਲੁੱਦੜ ਸਾਹਿਬ ਰੇਡ ਪਾ ਰਹੇ ਆ ਇੱਧਰ। ਚਾਰ, ਚਾਰ। ਚੱਲ। ਰੈਫਰੀ ਵੀ ਚਾਹੀਦਾ ਇੱਕ ਅੱਧਾ, ਇੱਕ ਅੱਧਾ ਰੈਫਰੀ ਵੀ ਚਾਹੀਦਾ। ਤੇ ਮੁਆਇਨਾ ਕਰ ਰਿਹਾ ਜੇ ਮੁਆਇਨਾ। ਬਸ ਨੰਬਰ ਤੁਹਾਡਾ, ਮੈਂ ਰੈਫਰੀ ਮੈਂ ਸਹੀ। 30 ਸੈਕਿੰਡ। ਲੋ ਜੀ, ਉਧਰ ਕਬੱਡੀ ਕੱਪ ਚੱਲ ਰਿਹਾ ਤੇ ਨਾਲ ਸੀਪ ਚੱਲ ਰਹੀ ਹੈ। ਗੱਲ ਇੱਕ ਨੰਬਰ ਹੋਈ ਪਈ ਹੈ ਨਾ। ਹਾਂ। ਸਪੋਰਟਰ ਵੀ ਆ ਕਹਿੰਦੇ ਨਾਲ।
ਆਪਾਂ ਵੀ ਲਾ ਲਈਏ ਫਿਰ।
ਕਿੰਨੇ, ਦੋ ਢੇਰੀਆਂ ਵਾਲੀ ਹੈ? ਦੋ ਢੇਰੀਆਂ, ਹਾਂ। ਹਾਂ।
ਓਕੇ ਜੀ।
ਹੁਣ ਜੇ ਸਨਮਾਨ ਹੋਣਾ।
Final match.
ਮਾਨਾ ਮੱਛੀਆਂ ਵਾਲਾ, ਉਹ ਦੁਨੀਆ ਦਾ ਵੱਡਾ ਮੱਲ, ਪਹਿਲੀ ਕਬੱਡੀ 20 ਯੂਰੋ ਦੀ ਪਾਉਣ ਵਾਲੇ ਅੱਗੇ ਵਧਦਾ ਹੋਇਆ, ਉਹ ਕੋਠੇ ਦੇ ਮੁੰਡਾ। ਹਾਏ ਮੇਰਾ ਰੱਬਾ, ਇੱਕ ਕੱਦ ਲੰਬਾ ਤੇ ਉੱਤੇ ਸਾਰਾ ਟੱਬਰ ਡਿੱਗਦਾ ਆਉਂਦਾ।
ਲਓ ਸਾਹਮਣੇ ਮੇਰੇ ਵੀਰੋ, ਨਾਲ ਹੀ ਕਹਿੰਦੇ ਮਾਨ ਸਨਮਾਨ ਜਿਹੜੇ ਹੋ ਰਹੇ ਆ। ਲਓ ਬਰਾੜ ਬੱਗੇ ਦੀ ਕਹਿੰਦੇ ਰੇਡ ਪੈ ਰਹੀ ਹੈ। ਲੈ ਵੀ ਮੰਨੇ ਬਾਈ ਆਪਣੇ 20,000 ਮੇਰੇ ਤੋਂ ਆ ਕੇ ਜ਼ਰੂਰ ਲੈ ਜੀਂ, ਮੇਰਾ ਭਰਾ ਬਣੇ। ਇਹ ਜ਼ਿੰਮੇਵਾਰੀਆਂ ਸਾਡੇ ਭਰਾਵਾਂ ਨੇ ਲਾਈਆਂ। 20,000 ਦੇ ਵੱਡੇ ਮਾਨ। ਲਓ ਸਾਹਮਣੇ ਬਰਾੜ ਬੱਗਾ ਇਸ ਵੇਲੇ ਕਹਿੰਦੇ ਰੇਡ ਪਾ ਰਿਹਾ ਵੀਰੇ, ਪਾਸੇ, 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 ਮੋਈ ਜਾ ਚੱਕ ਲੈ ਕੇ ਕਰਦੇ ਗੱਲ।
ਬੱਲੇ, ਬੱਲੇ, ਮੋੜ, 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 ਕਹਿੰਦੇ ਬੁਰਜ ਹਰੀ ਸਿੰਘ ਵਾਲਾ, ਉਹ ਮੁੰਡਾ ਗੁਰਪ੍ਰੀਤ ਦੇ ਪਿੰਡ ਦਾ।
ਆਓ ਕਮਾਲ ਕਰ ਗਿਆ, ਕਮਾਲ ਕਰ ਗਿਆ ਮੇਰੇ ਵੀਰੋ। ਐਨ ਮੁੰਡੇ ਨੇ ਕਹਿੰਦੇ ਕਮਾਲ ਕਰ ਦਿੱਤੇ। ਹਰ ਇੱਕ ਜੱਫੇ ਦਾ, ਹਰ ਇੱਕ ਰੇਡ ਦਾ ਮੇਰੇ ਵੀਰੋ 20-20 ਹਜ਼ਾਰ ਦੇ ਵੱਡੇ ਮਾਨ ਜਿਹੜੇ ਸਨਮਾਨ ਹੋ ਰਹੇ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਸਮਰ ਗੁੱਜਰ ਇਸ ਵੇਲੇ ਰੇਡ ਪਾਉਣ ਲਈ ਵਧਿਆ ਹੋਇਆ।
ਵਾਕਈ ਕਹਿੰਦੇ ਸਮਰ ਗੁੱਜਰ ਕਹਿੰਦੇ ਕਬੱਡੀ ਪਾਉਣ ਵਾਧਾ ਹੋਇਆ ਮੁੰਡਾ, ਲਹਿੰਦੇ ਪੰਜਾਬ ਦੀ ਧਰਤੀ ਹੈ। ਤੇ ਸਾਹਮਣੇ ਚਾਰ ਨੇ, ਚਾਰੇ ਤਿਆਰ ਨੇ। ਇੱਕ ਪਾਸੇ ਕਹਿੰਦੇ ਉਹ ਰਹੀਮਾ ਵਾਲੀਆ, ਆਹ ਮੁੰਡਾ ਲੱਕੀ ਹਰਿਆਣੇ ਵਾਲਾ।
ਲਓ ਸਾਹਮਣੇ ਕਹਿੰਦੇ ਮੇਰੇ ਵੀਰੋ ਤਗੜਾ, ਐਨ ਮੇਰੇ ਵੀਰੋ ਰੇਡ ਪਾ ਕੇ।
ਇਹ ਮੁਕਾਬਲਾ ਪੂਰਾ ਫਸਿਆ ਪਿਆ, ਹਨੇਰਾ ਹੋ ਗਿਆ। ਬਹੁਤ ਤਕੜੇ ਮੁਕਾਬਲੇ ਹੋਏ।
ਸਮਰ ਗੁੱਜਰ ਇਸ ਵੇਲੇ ਕਹਿੰਦੇ ਖੇਡ ਮੈਦਾਨ ਦੇ ਜਿਹੜੀ ਰੇਡ, ਰੇਡ, ਰੇਡ ਪਾਉਣ ਨੂੰ ਕਹਿੰਦੇ ਵਧਿਆ ਹੋਇਆ ਖੇਡ ਮੈਦਾਨ ਅੰਦਰ। ਸੁੱਖਾ ਸ਼ੇਰ ਵੱਲੋਂ ਨੇ ਐਨ ਕਹਿੰਦੇ ਮੈਚਾਂ ਨੂੰ ਲਾਈਵ ਤੱਕ ਰਹੇ। ਨਾਲ ਦੀਪਾ ਬੱਜੋ ਸਾਡਾ ਭਰਾ ਤੇ ਗੁਰਦਾਸਪੁਰੀਏ ਨੂੰ ਦੁਨੀਆ ਜਾਣਦੀ, ਪਰ ਉਹ ਸਾਹਮਣੇ ਇਹ ਕਹਿੰਦੇ ਮੇਰੇ ਵੀਰੋ ਮੁੰਡਾ ਪਾਕਿਸਤਾਨੀ ਆ, ਐਨ ਚੜ੍ਹਾਈ ਹੈ ਕਹਿੰਦੇ ਚੋਬਰ ਦੀ। ਲਓ ਸਾਹਮਣੇ ਚੱਕ ਮੈਂ ਅੱਗੇ ਕਰ।
ਉਹ ਕਹਿੰਦੇ ਤਾਲਾ ਦੇ ਗੱਜ ਚੌੜੀ ਛਾਤੀ, ਉੱਤੇ ਸ਼ੇਰ ਭੂਰੀਆਂ ਵੱਟਦਾ। ਇਹ ਆ ਸੁੱਖਾ ਮੱਗਾ, ਇੰਡੀਆ ਦਾ ਕਹਿੰਦੇ 30,000 ਦਾ ਜੇਤੂ, ਉਹ Italy ਦੇ ਯੂਰੋ ਦਾ ਕਹਿੰਦੇ, ਉਹ 300 ਯੂਰੋ ਦਾ ਜੇਤੂ। ਆ ਸੁੱਖਾ ਮੱਗਾ, ਮੱਗਾ, ਅੱਜ ਕਹਿੰਦੇ ਬੱਲੇ ਬੱਲੇ ਕਰਾ।
ਲੋ ਵੀ, ਟੂਰਨਾਮੈਂਟ ਹੋ ਗਿਆ ਖਤਮ, ਫਾਈਨਲ ਮੈਚ ਹੋ ਗਿਆ, ਬਹਿਰਗਮੋ ਜਿੱਤੀ ਹੈ। ਬਰੋਨੇ ਤੇ ਬਹਿਰਗਮੋ ਦਾ ਫਾਈਨਲ।
ਉਧਰ ਕਹਿੰਦੇ ਸਾਡੇ ਬੱਤੀਆਂ ਕਹਿੰਦੇ
ਕਹਿੰਦਾ ਜਿਹੜਾ ਚੜ੍ਹ ਕੇ ਆਉਂਦਾ ਫਿਰ ਉਹਦੇ ਕਹਿੰਦਾ ਸਿਰਾ ਕਰਾਉਂਦਾ ਨਹੀਂ।